ਮੈਰਿਟ ਹਾਸਲ ਕੀਤੀ ਆ। ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਮੈਂ ਸਟੂਡੈਂਟ ਹਾਂ। ਅ, ਮੇਰੇ ਟੀਚਰਸ ਦਾ ਅਤੇ ਪੇਰੈਂਟਸ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਸੀ। ਸਕੂਲ ਦਾ ਇਨਵਾਇਰਮੈਂਟ ਅਤੇ ਡਿਸਪਲਿਨ ਬਹੁਤ ਜ਼ਿਆਦਾ ਸੀ। ਅ, ਸਾਰੇ ਬਹੁਤ ਹੈਪੀ ਆ, ਮੇਰੇ ਪੇਰੈਂਟਸ ਵੀ, ਟੀਚਰਸ ਵੀ, ਸਾਰਿਆਂ ਦਾ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਸੀ ਸਟੱਡੀਜ਼ ਦੇ ਵਿੱਚ। ਸਾਰਿਆਂ ਨੇ ਬਹੁਤ ਵਧੀਆ ਗਾਈਡ ਕੀਤਾ। Thank you.
ਕੀ ਬਣਨਾ ਇਹ ਕੀ ਆਪਣਾ ਸੁਪਨਾ ਕੀ ਹੈ, ਏਮ ਕੀ ਆਪਣਾ?
ਏਮ ਕੀ ਹੈ? ਮੇਰਾ ਵੱਡੇ ਹੋ ਕੇ ਫਿਊਚਰ ਦੇ ਵਿੱਚ ਕੈਬਿਨ ਕਰਿਊ ਏਅਰ ਹੋਸਟੈਸ ਬਣਨ ਦਾ ਏਮ ਆ। Thank you.
Hoshiarpur branch. My child studying in eighth stood first in the merit list. I wish her all the best for her future studies. I hope she will top in the next tenth also. She got merit in eighth and we are very happy. We congratulate the parents on behalf of the school.
ਠੀਕ।
ਹਾਂਜੀ।
ਹਾਂਜੀ।
ਮੈਂ ਪਰਮਜੀਤ ਕੌਰ, ਪ੍ਰਿੰਸੀਪਲ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਮਾਡਲ ਟਾਊਨ ਹੁਸ਼ਿਆਰਪੁਰ ਤੋਂ। ਬੱਚਾ ਰੀਆ ਰਾਣੀ, ਜਿਹੜੇ ਸਾਡੇ ਸਕੂਲ ਦੇ ਵਿੱਚ ਏਟਥ ਕਲਾਸ ਵਿੱਚ ਪੜ੍ਹ ਰਿਹਾ ਹੈ, ਉਹਨੇ ਮੈਰਿਟ ਸੂਚੀ ਵਿੱਚ ਆ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ। ਉਹ ਏਟਥ ਰੈਂਕ 'ਤੇ ਆਇਆ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਸਕੂਲ ਦੇ ਵਿੱਚ ਏਟੀ ਨਾਈਨ ਏਟੀ ਨਾਈਨ ਬੱਚਿਆਂ ਨੇ ਅਪੀਅਰ ਕੀਤਾ ਸੀ ਏਟਥ ਕਲਾਸ ਦੇ ਵਿੱਚੋਂ, ਜਿਹਦੇ ਵਿੱਚੋਂ ਇਹ ਨਾਈਨਟੀ ਫਾਈਵ ਦੇ ਪਰਸੈਂਟ ਇਹਦੇ ਵਿੱਚ ਬੱਚੇ ਬਾਰਾਂ ਬੱਚੇ ਸਾਡੇ ਨਾਈਨਟੀ ਫਾਈਵ ਪਰਸੈਂਟ ਤੋਂ ਅਤੇ ਟਵੰਟੀ ਏਟ ਪਰਸ ਬੱਚੇ ਜਿਹੜੇ ਨਾਈਨਟੀ ਤੋਂ ਨਾਈਨਟੀ ਫੋਰ ਪਰਸੈਂਟ ਦੇ ਵਿੱਚ ਹੈ। ਟੋਟਲ ਬੱਚਾ ਸਾਡਾ ਸਾਰਾ ਹੰਡਰਡ ਪਰਸੈਂਟ ਰਿਜ਼ਲਟ ਰਿਹਾ। ਇਹ ਸਾਰਾ ਸਦਕਾ ਸਾਡੇ ਟੀਚਰ ਦੇ, ਹੁਣ ਬੱਚਿਆਂ ਦੇ ਮਾਂ ਪਿਓ 'ਤੇ ਅਤੇ ਮੈਨੇਜਮੈਂਟ ਦੇ ਸਿਰ 'ਤੇ ਜਾਂਦਾ ਹੈ। Thank you.
Ma'am, ਬਾਕੀ ਬੱਚਿਆਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਵੀ ਮੈਂ ਇਹ ਚਾਹੁੰਦੀ ਵੀ ਜੇ ਜੇਕਰ ਅਸੀਂ ਆਪਾਂ ਡਿਸਿਪਲਿਨ 'ਚ ਰਹਿੰਦੇ ਹਾਂ ਤਾਂ ਉਹਦਾ ਸਾਡਾ ਜੋ ਵੀ ਅਸੀਂ ਟਾਰਗੇਟ ਲੈ ਕੇ ਚੱਲਾਂਗੇ, ਜ਼ਰੂਰ ਹਾਸਲ ਕਰਾਂਗੇ। ਕੋਸ਼ਿਸ਼ ਕਰਿਆ ਕਰੋ ਡਿਸਿਪਲਿਨ 'ਚ ਰਹਿਣਾ, ਮਾਂ ਪਿਓ ਦਾ ਕਹਿਣਾ ਮੰਨਣਾ, ਟੀਚਰ ਦਾ ਕਹਿਣਾ ਮੰਨਣਾ, ਆਗਿਆਕਾਰ ਬਣਨਾ। ਇਹੀ ਮੇਰੀ ਇੱਛਾ ਵੀ ਸਾਰੇ ਬੱਚੇ ਆਪਣੇ ਮਾਂ ਪਿਓ ਦਾ ਅਤੇ ਟੀਚਰ ਦਾ ਧਿਆਨ ਕਹਿਣਾ ਮੰਨਣ, ਜਿਹਦੇ ਕਰਕੇ ਆਪਣੀ ਜੋ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਚਾਹੁਣਾ ਚਾਹੁੰਦੇ ਆ ਵੀ ਮੈਂ ਆਹ ਏਮ ਆ ਮੇਰਾ, ਉਹ ਜ਼ਰੂਰ ਹਾਸਲ ਕਰ ਪਾਉਂਗੇ। Thank you.
ਜੀ, ਮੈਨੂੰ ਬਹੁਤ ਖੁਸ਼ੀ ਹੈ, ਮੇਰੀ ਬੇਟੀ ਨੇ ਟੌਪ ਕੀਤਾ। ਬਹੁਤ ਮਿਹਨਤ ਕਰਦੀ ਸੀ ਔਰ ਸਾਰੇ ਟੀਚਰਸ ਨੇ ਵੀ ਬਹੁਤ ਸਪੋਰਟ ਕੀਤਾ। ਉਹਨਾਂ ਦੀ ਬਦੌਲਤ ਹੀ ਮੇਰੀ ਬੇਟੀ ਅੱਜ ਮੈਰਿਟ 'ਚ ਆਈ ਹੈ। Thank you.
ਗੁੜੀਆ ਨੇ ਚੰਗੇ ਮਾਰਕਸ ਲੈ ਕੇ ਪਾਸ ਹੋਏ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀ ਸਾਡੀ ਬੇਟੀ ਨੇ ਅੱਛੇ ਨੰਬਰ ਲੈ ਕੇ ਮੈਰਿਟ ਦੇ ਵਿੱਚ ਆਈ ਆ। ਇਹਦੇ ਵਿੱਚ ਟੀਚਰ ਦਾ ਬਹੁਤ ਵੱਡਾ ਸਹਿਯੋਗ ਆ, ਤਾਂ ਬੇਟੀ ਨੇ ਬਹੁਤ ਮਿਹਨਤ ਕੀਤੀ ਆ। ਅਸੀਂ ਵੀ ਆਪਣੇ ਵੱਲੋਂ ਪੂਰਾ ਸਹਿਯੋਗ ਕੀਤਾ, ਜੋ ਬੇਟੀ ਨੂੰ ਜ਼ਰੂਰਤਾਂ ਸੀ ਪੂਰੀਆਂ ਕੀਤੀਆਂ, ਅਤੇ ਸਾਨੂੰ ਉਮੀਦ ਆ ਕਿ ਅੱਗੇ ਤੋਂ ਵੀ ਬੇਟੀ ਵਧੀਆ ਨੰਬਰ ਲੈ ਕੇ ਇੱਕ ਅੱਛੇ ਮੁਕਾਮ 'ਤੇ ਪਹੁੰਚੇਗੀ। ਧੰਨਵਾਦ।